ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਸੁਣਿਆ ਤੇ ਬੜਾ ਹੀ ਦੋਸਤੋ ਵੀ organic ਵੀ ਕੋਈ ਸਬਜ਼ੀ ਹੁੰਦੀ ਆ, ਜਿਹਨੂੰ ਨਾ ਕੋਈ ਖਾਦ ਪੈਂਦੀ ਏ, ਨਾ ਹੀ ਕੋਈ ਦਵਾਈ ਪੈਂਦੀ ਏ, ਸਿਰਫ ਪਾਣੀ ਤੇ ਹੀ ਇਹ ਬੀਜੀ ਜਾਂਦੀ ਏ। ਕੁਦਰਤੀ ਚੀਜ਼ ਹੈ ਤੇ ਕੁਦਰਤ ਦੇ ਨਾਲ ਹੀ, ਕੁਦਰਤ ਦੇ ਸਰੋਮਿਆਂ ਨਾਲ ਹੀ ਇਹਨੂੰ ਤਿਆਰ ਕੀਤਾ ਜਾਂਦਾ। ਸਾਹਮਣੇ ਨਜ਼ਰ ਆ ਹੀ ਰਹੀਆਂ ਨੇ ਗਾਜਰਾਂ। ਤੇ ਇਹ ਵੇਖ ਲਓ ਦੋਸਤੋ, ਪਿਓਰ organic, ਸਿਰਫ ਇਹ ਪਾਣੀ ਤੇ ਹੀ ਤਿਆਰ ਨੇ। ਕਿੰਨੀਆਂ ਵਧੀਆ ਗਰੋ ਕਰ ਚੁੱਕੀਆਂ ਨੇ। ਤੇ ਇਹ ਵੇਖੋ ਦੋਸਤੋ ਮੂਲੀਆਂ, ਇੱਧਰ ਵੇਖੋ ਮੂਲੀਆਂ ਵੀ ਦੋਸਤੋ ਤੁਹਾਨੂੰ ਨਜ਼ਰ ਆ ਰਿਹਾ ਹੋਗਾ ਦਾ ਸਟੈਮ, ਕਿੰਨੀਆਂ ਵਧੀਆ ਤਿਆਰ ਹੋ ਚੁੱਕੀਆਂ ਨੇ। ਇਹ ਵੇਖੋ ਜੀ ਧਨੀਆ, ਦੇਸੀ ਧਨੀਆ। ਤੇ ਦੋਸਤੋ ਸਭ ਤੋਂ ਖਾਸ ਚੀਜ਼ ਹੈ ਵੇਖੋ, ਨਿੱਕੇ ਨਿੱਕੇ ਹੀ ਹੱਲੇ ਇਹਨਾਂ ਦੇ ਬੂਟੇ ਹੋਏ ਨੇ। ਤੇ ਇਹ ਨੇ ਮਟਰ, ਇੱਧਰ ਵੇਖੋ ਕਿੰਨੇ ਸੋਹਣੇ ਲੱਗ ਰਹੇ ਹਨ, ਹਰ ਬੂਟੇ ਤੇ ਤਿਆਰ ਹੋ ਗਏ। ਤੇ ਅੱਜ ਤਰੀਕ ਹੋ ਗਈ ਏ ਦੋਸਤੋ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ। ਤੇ ਇਹ ਦੋਸਤੋ ਸ਼ਲਗਮ ਹੈ organic. ਤਾਂ ਮੈਂ ਬਾਰ-ਬਾਰ ਬੋਲ ਰਿਹਾ, ਇਸ ਚੀਜ਼ ਨੂੰ ਮੈਂ ਹੁਣ ਦੇਖਿਆ ਖੁਦ ਲਗਾ ਕੇ ਵੀ ਵਾਕਿਆ ਹੀ ਖਾਦਾਂ ਤੋਂ ਬਗੈਰ ਵੀ ਚੀਜ਼ ਹੋ ਸਕਦੀ ਹੈ। ਤੇ ਆਹ ਵੇਖੋ ਦੋਸਤੋ ਸ਼ਲਗਮ ਕਿੰਨੇ ਸੋਹਣੇ ਤਿਆਰ ਹੋ ਗਏ, ਕਰੋ ਚੈੱਕ ਤੁਸੀਂ। ਤੇ ਦੋਸਤੋ ਇਹ ਗੱਲਾਂ ਨਹੀਂ ਆ, ਵਾਕਿਆ ਹੀ ਇਹ ਚੀਜ਼ਾਂ ਤਿਆਰ ਹੁੰਦੀਆਂ। ਤੇ ਜੇ ਤੁਹਾਡੇ ਕੋਲ ਵੀ ਘਰ ਦੇ ਵਿੱਚ ਥੋੜੀ ਬਹੁਤੀ ਜਗ੍ਹਾ ਹੈਗੀ ਏ ਤੇ ਜ਼ਰੂਰ organic ਸਬਜ਼ੀਆਂ ਖਾਇਆ ਕਰੋ। ਅੱਜ ਕੱਲ ਬਹੁਤ ਖਾਦਾਂ ਦਵਾਈਆਂ ਵਾਲੀਆਂ ਸਬਜ਼ੀਆਂ ਹੁੰਦੀਆਂ ਏ ਤੇ ਉਹਨਾਂ ਤੋਂ ਵੀ ਆਪਾਂ ਬਚ ਸਕੀਏ। ਕੋਸ਼ਿਸ਼ ਕਰੋ, ਚਲੋ ਜਿੱਦਾਂ ਵੀ ਹੋ ਸਕਦਾ ਵੱਧ ਤੋਂ ਵੱਧ organic ਸਬਜ਼ੀ। ਸਾਡੀਆਂ ਹਰੀਆਂ ਮਿਰਚਾਂ ਇਹ ਕਾਫੀ ਵੱਡੀਆਂ ਹੋ ਚੁੱਕੀਆਂ ਸੀ ਤੇ ਫਿਰ ਆਪਾਂ ਮੁੱਢਾਂ ਤੋਂ ਇਹਨਾਂ ਨੂੰ ਛਾਂ ਕੇ ਫਿਰ ਉਹਨਾਂ ਦੇ ਮੁੱਢ ਜੇ ਰੱਖ ਲਏ ਹੋਏ ਆ। ਤੇ ਇਹ ਵਿੱਚ ਕੋਈ ਬੀਜ ਇਹਦਾ ਡਿੱਗ ਪਿਆ ਹੋਏਗਾ। ਤੇ ਇਹ ਵੇਖੋ ਮਿਰਚ ਦਾ ਬੂਟਾ, ਕਿਤੇ ਕਿਤੇ ਪਿਛਲੇ ਬੂਟੇ ਵੀ ਗਰੋ ਕਰ ਗਏ ਹੋਏ ਆ। ਤੇ ਇਹ ਵੇਖੋ ਹੋਰ ਖਾਸ ਚੀਜ਼, ਕਿੰਨੇ ਸੋਹਣੇ ਵਾਈਟ ਬੈਂਗਨ, ਇਹ ਬਹੁਤ ਜਲਦੀ ਲੱਗਦੇ ਪਏ ਆ ਜੀ। ਇੱਕ ਦਿਨ ਤੋੜੋ, ਅਗਲੇ ਦਿਨ ਫੇਰ ਲੱਗੇ ਹੁੰਦੇ ਆ। ਇਹ ਵੇਖੋ ਜਿਵੇਂ ਅੰਗੂਰਾਂ ਦੇ ਗੁੱਛੇ ਲੱਗੇ ਹੁੰਦੇ ਆ। ਇਹ ਵੇਖੋ ਦੋਸਤੋ, ਤੇ ਇਹ ਗ੍ਰੀਨ ਬੈਂਗਣ ਹੈ ਜੀ, ਇੰਨੇ ਸਵਾਦ ਬਣਦੇ ਨਾ ਦੋਸਤੋ, ਮਜ਼ਾ ਆ ਜਾਂਦਾ ਖਾ ਕੇ। ਇੱਧਰ ਵੇਖੋ ਗ੍ਰੀਨ ਬੈਂਗਣ ਵੀ ਇਹ ਬਹੁਤ ਜਲਦੀ ਗਰੋ ਕਰ ਰਹੇ, ਹਫਤੇ 'ਚ ਦੋ ਤੋਂ ਤਿੰਨ ਵਾਰ ਲੱਗ ਜਾਂਦੇ ਦੋਸਤੋ। ਇਹ ਵੇਖੋ ਹੱਲੇ ਪਰਸੋਂ ਹੀ ਲਾਏ ਸੀ ਨੌ ਤਰੀਕ ਨੂੰ, ਅੱਜ ਬਾਰਾਂ ਤਰੀਕ ਹੋਈ ਤੇ ਤੁਸੀਂ ਹੁਣ ਆਪ ਹੀ ਦੇਖ ਲਓ। ਤੇ ਇਹ ਕਸੂਰੀ ਮੇਥੀ ਹੈ ਦੋਸਤੋ, ਇੱਕ ਵਿੱਚ ਪੱਤਾ ਪਾਲਕ ਦਾ ਵੀ ਤੁਹਾਨੂੰ ਨਜ਼ਰ ਆ ਰਿਹਾ। ਇਹ ਸੱਚ ਹੈ ਜੀ, organic ਵੀ ਸਭ ਕੁਝ ਹੁੰਦਾ ਹੈ। ਇਹ ਵੇਖੋ ਦੋਸਤੋ, ਤੇ ਆਹ ਪਾਲਕ, ਵੇਖ ਲਓ ਦੋਸਤੋ।
ਤੋੜੀ ਜਾ ਰਹੀ ਆ।
ਹਾਂਜੀ, ਤੇ ਅੱਜ saag ਦੀਆਂ ਤਿਆਰੀਆਂ ਹੋ ਰਹੀਆਂ ਨੇ। ਪਾਲਕ ਵੀ ਟੁੱਟ ਰਹੀ ਏ, ਹੁਣ ਫਿਰ ਮੇਥੀ ਟੁੱਟੇਗੀ, ਉਸ ਤੋਂ ਬਾਅਦ ਆ saag ਦੀ ਵਾਰੀ ਆ ਜਾਣੀ।
ਇੱਕ ਵਾਰ ਤੋੜ ਲਿਆ।
ਪਹਿਲਾਂ ਵੀ ਤੋੜ ਲਿਆਇਆ, ਇਹ ਦੁਬਾਰਾ ਗਰੋ ਕੀਤਾ ਹੈ। ਦੋਸਤੋ, ਆਖੋ ਗੰਦਲਾਂ ਕਿੱਡੀਆਂ ਸੋਹਣੀਆਂ। ਅਸੀਂ ਪਿੰਡ ਤੋੜਨ ਜਾਣਾ ਤੇ ਗੰਦਲਾਂ ਗੱਲਾਂ ਤੋੜਦੀਆਂ, ਪਰ ਸ਼ਹਿਰ 'ਚ ਇਹ ਸਾਨੂੰ ਨਹੀਂ ਨਜ਼ਰ ਆਉਂਦਾ। ਹੁਣ ਸ਼ਹਿਰ 'ਚ ਵੀ ਇਹ ਸਾਨੂੰ saag ਮਿਲ ਗਿਆ ਸਰੋਂ ਦਾ, ਗੰਦਲਾਂ ਵਾਲਾ। ਆਹ ਵੇਖੋ ਕਿੱਡੀਆਂ ਸੋਹਣੀਆਂ ਗੰਦਲਾਂ ਬਣੀਆਂ ਹੋਈਆਂ। ਤੇ ਇਹ ਦੋਸਤੋ ਲਸਣ, ਇਹ ਤੁਹਾਨੂੰ ਮਟਰ ਵਿਖਾ ਹੀ ਦਿੱਤੇ ਆ। ਤੇ ਨਾਲ ਨਾਲ ਇਹ ਗੋਭੀ ਵੀ ਵੇਖੋ ਦੋਸਤੋ, ਕਿੰਨੀ ਸੋਹਣੀ ਗਰੋ ਕੀਤੀ ਹੋਈ ਹੈ। ਉਹ ਇਹ ਪਿਛਲੇ ਸੀਜ਼ਨ ਦੇ ਬੂਟੇ ਬਚ ਗਏ ਸੀ, ਆਪਣੇ ਆਪ ਹੀ ਉੱਗ ਗਏ ਆ। ਆਹ ਵੇਖੋ, ਭਿੰਡੀ ਵੀ ਤੁਹਾਨੂੰ ਨਜ਼ਰ ਆ ਰਹੀ ਹੈ, ਭਿੰਡੀਆਂ। ਇਹ ਕਾਲੇ ਬਤਾਊਂ ਆ ਜੀ, ਬੈਂਗਣ, ਇਹ ਜਿਹੜਾ ਬੂਟੇ ਨਜ਼ਰ ਆ ਰਹੇ ਤੁਹਾਨੂੰ। ਤੇ ਇਹ ਵੇਖੋ ਦੋਸਤੋ, ਵੱਲ ਵਾਲੀ ਤੋਰੀ ਹੱਲੇ ਵੀ ਇੱਕ ਲੱਗੀ ਹੋਈ ਹੈ, ਪਰ ਇਹਨਾਂ ਦਾ ਸੀਜ਼ਨ ਹੁਣ ਜਾ ਚੁੱਕਾ ਹੈ। ਤੇ ਇਹ ਨੇ ਸਾਡੀਆਂ ਦੋਸਤੋ organic ਸਬਜ਼ੀਆਂ। ਤੇ ਇਹ ਵੇਖੋ ਮੁੰਗਰੇ, ਤੁਹਾਨੂੰ ਦੱਸਣਾ ਭੁੱਲ ਗਿਆ, ਇਹ ਮੂੰਗਰੇ ਆ ਜਿਹੜੇ ਮੰਡੀਆਂ ਚ ਆਉਂਦੇ ਨਾ, ਲੰਬੇ ਲੰਬੇ, ਬਹੁਤ ਸਾਰੇ ਲੰਬੇ ਲੰਬੇ ਹੁੰਦੇ ਆ, ਇਹ ਉਹ ਮੁੰਗਰੇ ਆ। ਆਹ ਵੇਖੋ, ਇਹਨੂੰ ਵੀ ਫਲ ਪੈ ਚੁੱਕਾ, ਫੁੱਲ ਲੱਗੇ ਹੋਏ ਆ ਨਾ ਦੋਸਤੋ। ਆ ਕਰੋ ਚੈੱਕ, ਇਹ ਵੀ ਗਰੋਥ ਦੇ ਵਿੱਚ ਆ ਹੁਣ। ਇਹਨੂੰ ਵੀ ਮੇਰੇ ਹਿਸਾਬ ਨਾਲ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਮੁੰਗਰੇ ਲੱਗ ਜਾਣਗੇ। ਇਹ ਕਾਫੀ ਲੰਬੇ ਹੁੰਦੇ, ਗਿੱਠ ਗਿੱਠ ਲੰਬੇ ਹੋ ਜਾਂਦੇ ਮੁੰਗਰੇ। ਇਹ ਵੀ ਤਿਆਰ ਹੀ ਪਏ ਨੇ। ਤਾਂ ਮੂਲੀਆਂ ਤੇ ਤੁਸੀਂ ਵੇਖ ਹੀ ਰਹੇ ਹੋ, ਜਦੋਂ ਦਿਲ ਕਰਦਾ ਮੂਲੀ ਪੱਟੋ, ਪਰੌਂਠੇ ਖਾਓ। ਵੇਖੋ ਦੋਸਤੋ, ਤੇ ਤੁਸੀਂ ਵੀ ਕੋਸ਼ਿਸ਼ ਕਰੋ ਦੋਸਤੋ, ਜੇ ਤੁਹਾਡੇ ਪਾਸ ਜਗ੍ਹਾ ਹੈ ਤੇ organic ਹੀ ਸਬਜ਼ੀਆਂ ਖਾਓ। ਤੇ ਠੀਕ ਹੈ ਦੋਸਤੋ, ਤੁਸੀਂ ਸਾਰਾ ਕੁਝ ਵੇਖ ਹੀ ਲਿਆ। ਬੜਾ ਮਜ਼ਾ ਆਉਂਦਾ, ਬਾਕੀ ਟਾਈਮ ਪਾਸ ਵੀ ਵਧੀਆ ਹੋ ਜਾਂਦਾ ਬੰਦੇ ਦਾ ਆਪ ਦਾ, ਨਾਲੇ ਕੁਦਰਤ ਨਾਲ ਪਿਆਰ। ਠੀਕ ਹੈ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਾਂਗੇ ਸਾਡੀ ਨੈਕਸਟ ਵੀਡੀਓ 'ਚ।